ਖਾਸ ਲੋਕਾਂ ਨਾਲ ਇਸ ਧਰਤ ਦਾ ਵੈਰ ਨਹੀਂ, ਪਰ ਇਸ ਦੇਸ਼ ਵਿੱਚ Aam bnde di Khair nhi। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਵਿੰਦਰ ਸਿੰਘ ਲੈ ਕੇ ਆਇਆ ਅੱਜ ਇੱਕ ਹੋਰ ਨਵੀਂ ਵੀਡੀਓ। ਇਸ ਵੀਡੀਓ ਵਿੱਚ ਸਾਡੇ ਲਿਖਾਰੀ Satnam Singh Palhedi ਕੁਝ ਐਸੀਆਂ ਗੱਲਾਂ ਦਾ ਜ਼ਿਕਰ ਕਰ ਰਹੇ ਨੇ ਜਿਨ੍ਹਾਂ ਕਰਕੇ ਆਮ ਇਨਸਾਨ ਦੀ, ਆਮ ਇੱਕ ਬੰਦੇ ਦੀ ਕਦਰ ਬਹੁਤ ਘੱਟ ਜਾਂਦੀ ਹੈ ਤੇ ਖਾਸ ਲੋਕਾਂ ਦੀ ਕਦਰ ਕਾਫੀ ਵੱਧ ਜਾਂਦੀ ਹੈ। ਜਾਂ ਦੂਜੇ ਸ਼ਬਦਾਂ ਵਿੱਚ ਅਸੀਂ ਕਹਿ ਲਈਏ ਕਿ ਕੁਝ ਐਸੇ ਕਾਰਨ ਨੇ ਜਿਨ੍ਹਾਂ ਕਰਕੇ ਸਾਨੂੰ, ਸਾਡੇ ਆਮ ਲੋਕਾਂ ਨੂੰ ਇਹ ਦੇਸ਼ ਛੱਡਣਾ ਪੈ ਜਾਂਦਾ ਹੈ ਤੇ ਜੋ ਕੁਝ ਨਹੀਂ ਹੋਣਾ ਚਾਹੀਦਾ ਸੀ ਉਹ ਕੁਝ ਇੱਥੇ ਵਾਪਰ ਰਿਹਾ ਹੈ ਤੇ ਜੋ ਕੁਝ ਹੋਣਾ ਚਾਹੀਦਾ ਉਹ ਕਿਤੇ ਦਿਖਾਈ ਨਹੀਂ ਦੇ ਰਿਹਾ। ਆਓ ਆਪਾਂ ਦੇਖਦੇ ਹਾਂ ਪਲਹੇੜੀ ਸਾਹਿਬ ਨੇ ਇਸ ਰਚਨਾ ਦੇ ਵਿੱਚ ਕੀ ਲਿਖਿਆ ਹੈ। ਕਹਿੰਦੇ, ਖਾਸ ਲੋਕਾਂ ਨਾਲ ਇਸ ਧਰਤ ਦਾ ਵੈਰ ਨਹੀਂ, ਪਰ ਇਸ ਦੇਸ਼ ਵਿੱਚ Aam bnde di Khair nhi। ਕਹਿੰਦੇ, ਘੁਣ ਲੱਗਿਆ ਏ ਸਿੱਖਿਆ ਤੇ ਰੁਜ਼ਗਾਰਾਂ ਨੂੰ, ਘੁਣ ਲੱਗਿਆ ਏ ਸਿੱਖਿਆ ਤੇ ਰੁਜ਼ਗਾਰਾਂ ਨੂੰ, ਕਿੱਥੇ ਜਾ ਕੇ ਸਿੱਟੀਏ ਪੱਲੇ ਦੀਆਂ ਹਾਰਾਂ ਨੂੰ। ਆਈਲੈਟਸ ਕਰ ਕਰ ਅੱਕੇ ਜਾਣ ਵਲੈਤਾਂ ਨੂੰ, ਹੁਣ ਵਿੱਚ ਮਜਬੂਰੀ ਬੱਚੇ ਜਾਣ ਵਲੈਤਾਂ ਨੂੰ। ਸ਼ੌਕ ਨਾਲ ਕੋਈ ਘਰ ਤੋਂ ਪੁੱਟਦਾ ਪੈਰ ਨਹੀਂ, ਦੇਸ਼ ਮੇਰੇ ਵਿੱਚ Aam bnde di Khair nhi। ਅੱਗੇ ਕਹਿੰਦੇ ਨੇ, ਕੁਝ ਮਾਰ ਲਏ ਲੋਕ ਇਹ ਜਨਰਲ ਦੇ ਕੋਟੇ ਨੇ, ਕੁਝ ਮਾਰ ਲਏ ਲੋਕ ਇਹ ਜਨਰਲ ਕੋਟੇ ਨੇ, ਬੈਠੇ ਦੂਜੇ ਕੋਟੇ ਵਿੱਚ ਵੀ ਮੱਖ ਕਈ ਮੋਟੇ ਨੇ। ਮੱਛੀਆਂ ਦੇ ਲਈ ਲੋਨ, ਗਾਵਾਂ ਲਈ ਜੇਲ੍ਹਾਂ ਨੇ, ਧਰਮ ਦੀ ਝੂਠੀ ਰਾਜਨੀਤੀ ਦੀਆਂ ਖੇਲਾਂ ਨੇ। ਹੁਣ ਮੇਰਾ ਟਿਕਾਣਾ ਇਨਸਾਨਾਂ ਦਾ ਸ਼ਹਿਰ ਨਹੀਂ, ਦੇਸ਼ ਮੇਰੇ ਵਿੱਚ Aam bnde di Khair nhi। ਅੱਗੇ ਲਿਖਦੇ ਨੇ, ਕਹਿੰਦੇ ਸਿਹਤ ਸਹੂਲਤ ਦਾਤੇ, ਸਿਹਤ ਸਹੂਲਤ ਦਾਤੇ ਮਨੋਂ ਬਿਮਾਰ ਹੋਏ, ਪੈਸੇ ਦੀ ਹੁਣ ਦੌੜ 'ਚ ਪੱਬਾਂ ਭਾਰ ਹੋਏ। ਵਿੱਚ ਕਮਿਸ਼ਨ ਔਖਦ ਵਿਕਦੀ ਦੇਖ ਲਈ, ਵਿੱਚ ਕਮਿਸ਼ਨ ਔਖਦ ਵਿਕਦੀ ਦੇਖ ਲਈ, ਜੇਬ ਕਈਆਂ ਨੇ ਦੋ ਨੰਬਰ ਨਾਲ ਸੇਕ ਲਈ। ਕੀ ਇਹ ਪੈਸਾ ਉਹਨਾਂ ਲੋਕਾਂ ਲਈ ਜ਼ਹਿਰ ਨਹੀਂ, ਬਸ ਦੇਸ਼ ਮੇਰੇ ਵਿੱਚ Aam bnde di Khair nhi। ਕਹਿੰਦੇ ਲਿਖਣੇ ਦੁੱਖ ਨੇ ਔਖੇ ਮਨ ਪਿਆ ਰੋਂਦਾ ਏ, ਲਿਖਣੇ ਦੁੱਖ ਨੇ ਔਖੇ ਮਨ ਪਿਆ ਰੋਂਦਾ ਏ, ਸ਼ਬਦਾਂ ਦੀ ਮਸ਼ਕ ਚੋਂ ਦਰਦ ਪਿਆ ਚੋਂਦਾ ਏ। ਆਪਸ ਦੇ ਵਿੱਚ ਖਾਰਾਂ ਘੱਟ ਪਿਆਰ ਗਿਆ, ਆਪਸ ਦੇ ਵਿੱਚ ਖਾਰਾਂ ਘੱਟ ਪਿਆਰ ਗਿਆ, ਇਹ ਘਾਟਾ ਪਲਹੇੜੀ ਸਾਨੂੰ ਮਾਰ ਗਿਆ। ਤਾਂ ਹੀ ਹਰ ਚਿਹਰੇ ਤੇ ਕੋਈ ਖੁਸ਼ੀ ਦੀ ਲਹਿਰ ਨਹੀਂ, ਦੇਸ਼ ਮੇਰੇ ਵਿੱਚ Aam bnde di Khair nhi, ਦੇਸ਼ ਮੇਰੇ ਵਿੱਚ Aam bnde di Khair nhi। ਸੋ ਬਹੁਤ ਵਧੀਆ ਲਿਖਿਆ ਲਿਖਣ ਵਾਲੇ ਨੇ, ਜਿਸ ਵਿੱਚ ਸਿੱਖਿਆ, ਰੁਜ਼ਗਾਰ ਤੇ ਹੋਰ ਕਈ ਮੁੱਦਿਆਂ ਨੂੰ ਉਠਾਇਆ ਗਿਆ ਹੈ। ਤੇ ਇਹ ਸਿਰਫ ਮੈਨੂੰ ਨਹੀਂ ਬਲਕਿ ਤੁਹਾਨੂੰ ਵੀ ਲੱਗਦਾ ਹੋਊਗਾ ਕਿ ਜੋ ਗੱਲਾਂ ਆਪਾਂ ਪੜ੍ਹੀਆਂ ਸੁਣੀਆਂ ਨੇ, ਇਹ ਗੱਲਾਂ ਸਭ ਵਾਪਰ ਰਹੀਆਂ ਨੇ, ਸਭ ਸੱਚ ਨੇ, ਆਪਣੇ ਸਾਰਿਆਂ ਨਾਲ ਹੀ ਬਣਦੀਆਂ ਨੇ। ਪਰ ਅੱਗੇ ਹਸ਼ਰ ਕੀ ਹੋਣਾ ਹੈ, ਕਦੋਂ ਇਸ ਚੀਜ਼ ਦਾ ਸੁਧਾਰ ਹੋਣਾ ਹੈ, ਕਦੋਂ Aam bnde di Khair ਦੇਸ਼ ਦੇ ਵਿੱਚ ਹੋਣੀ ਹੈ, ਜਾਂ ਕਦੋਂ ਇਹ ਭੁੱਲੇ ਭਟਕੇ ਨੌਜਵਾਨਾਂ ਦੇ ਹੱਥੀਂ ਹੁੰਦੀਆਂ ਮੌਤਾਂ ਖਤਮ ਹੋਣਗੀਆਂ, ਕਦੋਂ ਇਹ ਨਸ਼ੇ ਖਤਮ ਹੋਣਗੇ, ਕਦੋਂ ਇਸ ਦੇਸ਼ ਦੇ ਵਿੱਚ ਸਾਡੀ ਸਭ ਦੀ ਕੀਮਤ ਪਵੇਗੀ। ਸੋ ਇਹ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਹੈ। ਫਿਲਹਾਲ ਮਿਲਦੇ ਹਾਂ ਇੱਕ ਅਗਲੀ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।